ਗੁਰੂ ਨਾਨਕ ਦੇਵ ਜੀ ਨੇ ਫਰਮਾਇਆ, "ਕਿਰਤ ਕਰੋ, ਨਾਮ ਜਪੋ, ਵੰਡ ਛਕੋ।" ਇਸ ਸਿੱਖਿਆ ਵਿੱਚ ਜ਼ਿੰਦਗੀ ਜੀਣ ਦਾ ਪੂਰਾ ਨਕਸ਼ਾ ਹੈ। ਕਿਰਤ ਕਰੋ, ਸੱਚਾਈ ਅਤੇ ਮਿਹਨਤ ਨਾਲ ਕੰਮ ਕਰੋ। ਗੁਰੂ ਜੀ ਨੇ ਸਿਖਾਇਆ ਕਿ ਜ਼ਿੰਦਗੀ ਵਿੱਚ ਸਫਲਤਾ ਪ੍ਰਾਪਤ ਕਰਨ ਲਈ ਮਿਹਨਤ ਜ਼ਰੂਰੀ ਹੈ। ਭਾਵੇਂ ਤੁਹਾਡਾ ਮਕਸਦ ਪੜ੍ਹਾਈ, ਕੰਮ ਜਾਂ ਕੋਈ ਸੁਪਨਾ ਪੂਰਾ ਕਰਨਾ ਹੋਵੇ, ਸੱਚੇ ਦਿਲ ਨਾਲ ਅਤੇ ਇਮਾਨਦਾਰੀ ਨਾਲ ਮਿਹਨਤ ਕਰੋ। ਮੁਸ਼ਕਲਾਂ ਆਉਣਗੀਆਂ, ਪਰ ਤੁਹਾਡੀ ਲਗਨ ਹੀ ਤੁਹਾਨੂੰ ਅੱਗੇ ਲੈ ਜਾਵੇਗੀ। ਨਾਮ ਜਪੋ, ਪਰਮਾਤਮਾ ਦਾ ਨਾਮ ਜਪੋ, ਯਾਨੀ ਅੰਦਰੂਨੀ ਸ਼ਾਂਤੀ ਅਤੇ ਸਕਾਰਾਤਮਕਤਾ ਨੂੰ ਅਪਣਾਓ। ਜਦੋਂ ਮਨ ਅਸਥਿਰ ਹੋਵੇ ਜਾਂ ਮੁਸ਼ਕਲਾਂ ਨਾਲ ਘਿਰਿਆ ਹੋਵੇ, ਤਾਂ ਸਾਹ ਨੂੰ ਸ਼ਾਂਤ ਕਰਕੇ ਸਕਾਰਾਤਮਕ ਸੋਚ ਅਤੇ ਵਿਸ਼ਵਾਸ ਨਾਲ ਅੱਗੇ ਵਧੋ। ਇਹ ਅੰਦਰੂਨੀ ਤਾਕਤ ਤੁਹਾਨੂੰ ਹਰ ਚੁਣੌਤੀ ਨੂੰ ਪਾਰ ਕਰਨ ਦੀ ਸਮਰੱਥਾ ਦਿੰਦੀ ਹੈ। ਵੰਡ ਛਕੋ, ਜੋ ਕੁਝ ਤੁਸੀਂ ਕਮਾਇਆ ਹੈ, ਉਸ ਨੂੰ ਦੂਜਿਆਂ ਨਾਲ ਵੰਡੋ। ਸੇਵਾ ਅਤੇ ਸਾਂਝ ਦਾ ਸਿਧਾਂਤ ਸਾਨੂੰ ਸਿਖਾਉਂਦਾ ਹੈ ਕਿ ਸਫਲਤਾ ਦਾ ਅਸਲ ਮਕਸਦ ਸਿਰਫ਼ ਆਪਣੇ ਲਈ ਨਹੀਂ, ਸਗੋਂ ਦੂਜਿਆਂ ਦੀ ਭਲਾਈ ਲਈ ਵੀ ਕੰਮ ਕਰਨਾ ਹੈ। ਭਾਵੇਂ ਤੁਸੀਂ ਆਪਣਾ ਗਿਆਨ, ਸਮਾਂ ਜਾਂ ਸਾਧਨ ਸਾਂਝੇ ਕਰੋ, ਇਹ ਸੇਵਾ ਤੁਹਾਡੀ ਜ਼ਿੰਦਗੀ ਨੂੰ ਅਰਥਪੂਰਨ ਬਣਾਉਂਦੀ ਹੈ। ਪ੍ਰੇਰਨਾ: ਗੁਰੂ ਨਾਨਕ ਦੇਵ ਜੀ ਦੀ ਇਹ ਸਿੱਖਿਆ ਸਾਨੂੰ ਸਿਖਾਉਂਦੀ ਹੈ ਕਿ ਸਫਲਤਾ ਸਿਰਫ਼ ਪੈਸੇ ਜਾਂ ਨਾਮ ਵਿੱਚ ਨਹੀਂ, ਸਗੋਂ ਸੱਚੀ ਮਿਹਨਤ, ਅੰਦਰੂਨੀ ਸ਼ਾਂਤੀ ਅਤੇ ਦੂਜਿਆਂ ਦੀ ਮਦਦ ਕਰਨ ਵਿੱਚ ਹੈ। ਤੁਸੀਂ ਆਪਣੇ ਸੁਪਨਿਆਂ ਵੱਲ ਵਧ ਰਹੇ ਹੋ, ਤਾਂ ਮੁਸ਼ਕਲਾਂ ਨੂੰ ਮੌਕੇ ਵਜੋਂ ਵੇਖੋ, ਮਿਹਨਤ ਜਾਰੀ ਰੱਖੋ ਅਤੇ ਹਮੇਸ਼ਾ ਦੂਜਿਆਂ ਨੂੰ ਨਾਲ ਲੈ ਕੇ ਚੱਲੋ। ਇਹਨਾਂ ਚੀਜ਼ਾਂ ਨੂੰ ਕਿਵੇਂ ਅਪਣਾਈਏ? ਹਰ ਸਵੇਰੇ ਇੱਕ ਛੋਟਾ ਜਿਹਾ ਟੀਚਾ ਬਣਾਓ ਅਤੇ ਉਸ ਨੂੰ ਪੂਰਾ ਕਰਨ ਲਈ ਮਿਹਨਤ ਕਰੋ। ਦਿਨ ਵਿੱਚ ਕੁਝ ਪਲ ਸ਼ਾਂਤੀ ਨਾਲ ਬੈਠੋ, ਸਕਾਰਾਤਮਕ ਸੋਚ ਅਪਣਾਓ ਅਤੇ ਆਪਣੇ ਅੰਦਰ ਵਿਸ਼ਵਾਸ ਜਗਾਓ। ਕਿਸੇ ਇੱਕ ਵਿਅਕਤੀ ਦੀ ਛੋਟੀ ਜਿਹੀ ਮਦਦ ਕਰੋ, ਚਾਹੇ ਸਲਾਹ ਨਾਲ, ਸਮੇਂ ਨਾਲ ਜਾਂ ਕਿਸੇ ਹੋਰ ਤਰੀਕੇ ਨਾਲ। ਧੰਨਵਾਦ ਜੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.